लगता है।
ਹੂੰ।
आज झाड़ वही ਚੌਵੀ ਪੱਚੀ, यही ਝੋਨਾ ਸੀਗਾ, ਝਾੜ ਪੈਂਤੀ ਛੱਤੀ। ਕੋਈ ਫੋਕ ਨਿਕਲਿਆ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਪਹੁੰਚ ਗਏ ਖਾੜੇ ਤੇ ਮੇਸੀ ਹੁਣੀ ਲੇਟ ਅੱਜ, ਤੇ ਮੈਂ ਪਹਿਲਾਂ ਆ ਗਿਆ ਸੀਗਾ ਤੇ ਕਾਕੇ ਹੁਣੀ ਆਏ ਨਹੀਂ ਗੇ, ਸਵਾ ਦਸ ਦਾ ਟਾਈਮ ਹੋ ਗਿਆ। ਤੇ ਬਾਕੀ ਅੱਜ ਵਿਸ਼ਵਕਰਮਾ ਡੇ ਆ ਤੇ ਥੋੜ੍ਹਾ ਜਿਹਾ ਕਰਦੇ ਹੋਣਾ ਸਾਫ ਸਫਾਈ ਮਸ਼ੀਨ ਦੀ ਮਾੜੀ ਮੋਟੀ। ਤੇ ਬਾਕੀ ਫਿਰ ਚਲਾਉਂਦੇ ਹਾਂ ਕੰਮ ਜਿਹੜਾ ਆਪਣਾ ਅੱਧਾ ਕਿੱਲਾ ਜਿਹਾ ਰਹਿ ਗਿਆ ਸੀ ਰਾਤ ਪਾਰ ਵਾਲਾ, ਇਹ 'ਚ ਕੰਮ ਚਲਾਉਂਦੇ ਹਾਂ। ਫਿਰ ਬੋਰੀਆਂ ਰਾਤ ਲਾਤੀਆਂ ਸੀਗੀਆਂ ਤੇ ਮੇਸੀ ਪਹੁੰਚ ਗਿਆ ਖੇਤ 'ਚ ਤੇ ਚਲਾਉਂਦੇ ਹਾਂ। ਫਿਰ ਬੰਦੇ ਵੀ ਆਉਂਦੇ ਆਪਣੇ, ਟਰਾਲੀ ਵਾਲੇ ਆਏ ਨਹੀਂ ਹਜੇ। ਤੇ ਜਦੋਂ ਨੂੰ ਕਾਕੇ ਨੇ ਟਰਾਲੀ ਨੇੜ ਤੇੜ ਕਰਨੀ, ਉਦੋਂ ਨੂੰ ਆਪਾਂ ਬੀਜ ਦੇਣਾ ਇਹ ਅੱਧਾ ਕਿੱਲਾ। ਇਹ ਹੈਗੀ ਗੋਲੀ ਆਪਣੀ, ਵੀਹ ਕੁ ਗੱਟੂ ਇੱਕੀ ਹੈਗੇ, ਮੈਨੂੰ ਲੱਗਦਾ ਚੌਦਾਂ ਪੰਦਰਾਂ ਪੈਣਗੇ ਜਿੱਥੇ ਕਿ ਚੱਲਦੀ ਆ ਮਸ਼ੀਨ ਆਪਣੀ। ਤੇ ਬਾਕੀ ਵੀ ਲੱਗੂ ਬੀਜੇ ਤੋਂ ਪਤਾ। ਇੱਥੇ ਲਾ ਲਾ ਪਹਿਲਾਂ, ਇੱਥੇ ਲਾ ਲਾ, ਇੱਥੇ ਰੋਕ ਲਾ। ਤੇ ਉਧਰ ਪਾਲੀ ਵੀ ਵੀ ਲੱਗਿਆ ਹੋਇਆ ਕੱਲ੍ਹ ਦਾ ਤਿਆਰੀ ਕਰਨ, ਵੱਡਾ ਟਰੈਕਟਰ ਇਹਦੇ ਕੋਲ ਹੀ ਆ। ਚਲੋ ਚਲੋ ਪਾਓ ਪਾਓ, ਉਹਦੇ ਆਉਂਦੇ ਨੂੰ ਤਾਂ ਆਪਾਂ ਖਿੱਚ ਦੇਣਾ ਕੰਮ। ਬਾਲਾ ਠੋਕ ਕੇ ਨਾ ਭਰਿਓ, ਘੇਰਾ ਛੋਟਾ ਹੀ ਆ, ਬਾਲਾ ਠੋਕ ਕੇ ਨਾ ਭਰਿਓ, ਨਾਲ ਦੀ ਨਾਲ ਪਾ ਲਿਓ। ਇੱਕ ਬੋਰੀ ਰੱਖ ਦਿਓ ਮੂਹਰੇ ਰੱਖਣਾ ਦਾ, ਆਲੂ ਵਾਲੇ ਰੱਖ ਦਿਓ ਬੰਦ। ਜਾਂ ਤੂੰ ਵੀ ਚੱਕ ਲੈ ਨਿੱਕੂ, ਚੱਕ ਲਿਆ ਭਾਜਾ।
भाई आलू बहुत है इसमें, लेकिन इतना मिट्टी है तीन साढ़े तीन इंच।
ਕੀ ਕਰਨਾ ਲੱਗੇ ਕੁਛ ਕਰਨ ਕਿ ਨਹੀਂ?
ਮਾਲ ਦੇਸੀ। ਇਹ ਪਤਾ ਨੀ ਕਿੱਥੇ ਦਾ ਗਿਆਰਾਂ ਦਾ ਵੱਜ ਕਿੱਥੇ ਆ ਠੀਕ। ਲਓ ਜੀ, ਪ੍ਰਸਾਦ ਲੈ ਲਓ। ਲਓ ਜੀ, ਬਾਕੀ ਵਧੀਆ ਪਤਾ ਮੇਰਾ ਸਾਰੇ।
बस।
ਖੋਏ ਵਾਲੀ ਖਾਣੀ ਨਹੀਂ।
ਆਪਣਾ ਖਾ ਲਿਆ ਵਹੀ।
ਰੱਖ ਲਈ।
ਦੂਆ।
ਫਿਰ ਪਤੀਸਾ ਖਾਦਾ, ਪਤੀਸਾ ਖਾਦਾ, ਕਹਿੰਦਾ ਮੈਂ ਖਾਣੀ ਨਹੀਂ। ਹੁਣ ਚੱਕਦਾ ਉਹਦਾ ਖਾਣ ਵੀ ਲੱਗ ਗਿਆ।
ਬੱਤੀ ਸਹੀ ਖਾ ਲਿਆ ਸੀ।
ਬਾਬੇ ਦਾ ਨਾਮ ਲੈ ਕੇ ਚਲਾਤੀ। ਗਿਆਰਾਂ ਵੱਜ ਗਏ ਆ ਤੇ ਅੱਜ ਵਿਸ਼ਵਕਰਮਾ ਡੇ ਕਰਕੇ ਕਾਕੇ ਹੋਣਾ ਨੇ ਝਾੜ ਚੜਾਈ ਇਹਨੂੰ ਮਸ਼ੀਨ ਨੂੰ ਲੇਟ ਕਰਤਾ। ਤੇ ਚਲੋ ਵੈਸੇ ਵਧੀਆ ਹੀ ਆ ਆਪਾਂ ਨੂੰ ਤਾਂ, ਕਿਉਂਕਿ ਧੁੱਪ ਲੱਗ ਜਾਂਦੀ ਹੈ ਝੋਨੇ ਨੂੰ ਫਿਰ। ਤੇ ਬਾਕੀ ਦੇਖਦੇ ਹਾਂ ਵੱਡੇ ਤੋਂ ਕਿਵੇਂ ਝੋਨਾ ਦੇਖਣ ਨੂੰ ਤਾਂ ਸੁੱਕਾ ਹੀ ਲੱਗਦਾ ਵਾ, ਤੇ ਬਾਕੀ ਰੀਲ ਦੇ ਮੂਹਰੇ ਉੱਡਦੀ ਵੀ ਹੈ ਗਰਦ, ਕਿਉਂਕਿ ਇਹਦਾ ਰਾਹ ਦੇ ਨੇੜੇ ਆ। ਪਰੇ ਜਾ ਕੇ ਪਤਾ ਲੱਗੂਗਾ ਵੀ ਜੇ ਤਾਂ ਹੀ ਗਰਦ ਉੱਡਦੀ ਹੈ ਫਿਰ ਤਾਂ ਝੋਨਾ ਪੂਰਾ ਹੀ ਸੁੱਕਾ ਸਾਰੇ ਪਾਸਿਓਂ, ਤੇ ਪੂਰੀ ਕੰਡ ਉੱਡਦੀ ਆ ਝੋਨੇ ਦੀ। ਤੇ ਚਲਾ ਤਾ ਕੰਮ, ਤੇ ਬੰਦੇ ਚਾਹ ਚੂਹ ਪੀਣ ਲੱਗ ਗਏ ਸੀਗੇ, ਰੋਕਤਾ ਸੀ ਆਲੂਆਂ ਦਾ ਕੰਮ। ਰਹਿ ਗਏ ਚਾਰ ਕੁ ਗੇੜੇ, ਉਹ ਵੀ ਨਿਬੜਨ ਵਾਲਾ ਹੀ ਆ ਕੰਮ ਬਸ। ਤੇ ਫਿਰ ਟਰਾਲੀਆਂ ਪਾਉਂਦੇ ਆ ਦੋਨਾਂ ਮਗਰ। ਤੇ ਉਧਰ ਪਾਲੀ ਦੇ ਵੀ ਖੇਤ ਮੈਨੂੰ ਲੱਗਦਾ ਤਿਆਰ ਹੋ ਜਾਣਾ ਸ਼ਾਇਦ ਆਲੂ, ਉਹਦੇ ਵੀ ਸਟਾਰਟ ਕਰੀਏ ਅੱਜ, ਤੇ ਉਹ ਲੱਗੂਗਾ ਦੁਪਹਿਰੋਂ ਬਾਅਦ ਪਤਾ।
ਲੱਗਦਾ ਹੈ ਆ ਝਾੜ ਉਹੀ ਚੌਵੀ ਪੱਚੀ, ਇਹੀ ਝੋਨਾ ਸੀਗਾ, ਝਾੜ ਪੈਂਤੀ ਛੱਤੀ।
ਹੂੰ।
ਕੋਈ ਫੋਕ ਨਿਕਲਿਆ?
ਮੈਂ ਗਰੁੱਪ 'ਚ ਦੇ ਹੈ ਗਰੁੱਪ 'ਚ ਦੇਖਿਆ
ਫੋਕ ਵੀ ਨਹੀਂ ਹੈ, ਝਾੜ ਵੀ ਨਹੀਂ ਹੈ।
ਹੁਣ ਫੇਰ ਕੀਤਾ ਕੀ ਜਾਵੇ?
ਫੇਸਬੁੱਕ ਤੇ
ਕੀਤਾ ਕੀ ਜਾਵੇ, ਸਬਰ ਕਰਨਾ ਪੈਣਾ।
ਹੈ।
ਤੇ ਬਾਕੀ ਕੈਮ ਵਾਲੇ ਇੱਧਰ ਘੇਰਾ ਹੋ ਗਿਆ ਖਤਮ ਤੇ ਉਹ ਸਾਦਾ ਜਿਹਾ ਰਹਿ ਗਿਆ ਥੱਲੇ, ਜਿੱਥੇ ਆਪਾਂ ਕਰਾਹ ਲਾ ਕੇ ਵੱਟ ਜੀ ਬਣਾਈ ਸੀ ਉਦੋਂ ਝੋਨੇ ਵੇਲੇ, ਤੇ ਰਹਿ ਗਿਆ ਗੇੜਾ ਇੱਕ। ਤੇ ਚੱਲਦੇ ਆ ਫਿਰ ਮੋਟਰ ਤੇ, ਉਧਰ ਵੀ ਮੈਨੂੰ ਲੱਗਦਾ ਗੇੜ ਵੱਢੇ ਜਾਊਗਾ, ਖੜਾ ਹੀ ਆ ਝੋਨਾ। ਤੇ ਰੋਟੀ ਫਿਰ ਚੱਲ ਕੇ ਉਧਰ ਹੀ ਖਾਂਦੇ ਆ ਫਿਰ ਮੇਸੀ ਕੋਲੇ ਹੀ।
ਆ ਗਏ ਇੱਧਰ ਗਿਆਨੀ ਦੇ ਆਪਾਂ ਆਲੂ ਵੇਚਣ, ਤੇ ਉਧਰ ਮੇਸੀ ਵਾਲੇ ਕੰਮ ਚੱਲੀ ਜਾਂਦਾ ਸੀਗਾ, ਕਿਉਂਕਿ ਪਿੰਡ ਹੀ ਲਾਉਣਾ ਸੀ ਖਾੜੇ ਝੋਨਾ, ਤਾਂ ਕਰਕੇ ਫਿਰ ਬਾਹਲੀ ਖਿੱਚ ਨਹੀਂ ਸੀ ਅੱਜ। ਤੇ ਬਾਕੀ ਗਿਆਨੀ ਦੇ ਵੀ ਬੀਜਤਾ, ਅੱਧਾ ਕਿੱਲਾ ਹੋਣ ਵਾਲਾ ਹੀ ਆ ਤਕਰੀਬਨ। ਤੇ ਗੱਟਾਂ ਵਧੀਆ ਬਣਦੀਆਂ, ਪੈਲੀ ਬਣੀ ਹੋਵੇ ਤੇ ਫਿਰ ਮਸ਼ੀਨ ਖਿੱਚੀ ਆਉਂਦੀ ਆ ਕੰਮ ਪੂਰਾ। ਤੇ ਮੈਂ ਕਿਹਾ ਜਿੰਨਾ ਕੁ ਬੀਜਿਆ ਜਾਵੇ ਠੀਕ ਹੈ, ਤੇ ਕੱਲ੍ਹ ਨੂੰ ਫਿਰ ਨਿਬੜ ਹੀ ਜਾਊਗਾ ਕੰਮ ਇਹਦਾ ਗਿਆਨੀ ਦਾ, ਤੇ ਆਪਣਾ ਰਹਿ ਜਾਣਾ ਫਿਰ। ਹਾਂ, ਮੈਂ ਤਾਂ ਵੀ ਅਠਾਈ ਤੀਹ ਤਰੀਕ ਤਾਈਂ ਆਲੂਆਂ ਦਾ ਕੰਮ ਨਿਬੜ ਜੂਗਾ ਆਪਣਾ ਸਾਰਾ ਹਜੇ। ਬਾਕੀ ਦੇਖੋ ਕਿਵੇਂ ਚੱਲਦਾ ਕੰਮ। ਗਿਣਤੀ ਕਰਨੇ ਆ ਇਹ ਹੈਂ, ਗਿਣਤੀ ਕਰਨੇ ਆ, ਪਾਈ ਜਾਂਦੀ ਹੈ ਵਿੱਚ।